ਲੋ ਜੀ, ਅਸੀਂ ਰਨਿੰਗ ਕਰਤੀ ਆ ਸ਼ੁਰੂ। ਅਸੀਂ ਚੱਲੀ ਆ ਤੇ ਦੋ ਛੋਟੇ ਜਿਹੇ ਪੀਸ ਮੈਂ ਜਿਹੜੇ ਆ, ਇਹ ਮੈਂ ਚੁਕੰਦਰ ਦੇ ਲਏ ਆ ਜੀ। ਇਹ ਤਾਂ ਆਪਣਾ ਹੋ ਗਿਆ ਸਲਾਦ ਜੀ। ਤੇ ਠੰਡ ਬਹੁਤ ਜ਼ਿਆਦਾ, ਮੇਰੇ ਨਾਲ ਹੱਥ ਜੰਮੀ ਸੁੰਗੜ ਗਏ ਠੰਡ ਨਾਲ। ਸੋ ਸਬਜ਼ੀ ਦੀ ਥਾਂ ਤੇ ਤੁਸੀਂ ਜਿਹੜੀ ਵੀ ਤੁਹਾਨੂੰ ਸਬਜ਼ੀ ਵਧੀਆ ਲੱਗਦੀ ਹੈ ਨਾ, ਸਲਾਦ ਆ ਜਿਹੜਾ, ਸਲਾਦ ਤੁਸੀਂ ਜ਼ਰੂਰ ਐਡ ਕਰਨਾ ਹੀ ਕਰਨਾ ਵਾ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ, ਗਾਜਰ ਹੋ ਗਈ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਬਲੌਗ ਦਾ ਹੈਗਾ 18ਵਾਂ ਦਿਨ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਤਿਆਰ ਹੋ ਗਏ ਹਾਂ ਤੇ ਸਵੇਰ ਦੇ 6:30 ਹੋ ਚੁੱਕੇ ਆ ਹਨਾ। 5:30 ਵਜੇ ਆਪਾਂ ਉੱਠ ਗਏ ਸੀਗੇ। ਉੱਠਣ ਸਾਰ ਆਪਾਂ ਗਰਮ ਪਾਣੀ ਪੀਤਾ ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣ ਬਲੈਕ ਕੌਫੀ ਬਣਾ ਲਈ ਆ ਤੇ ਬਲੈਕ ਕੌਫੀ ਪੀ ਕੇ ਹੁਣ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ 5-10 ਮਿੰਟ ਤੱਕ। ਤੇ ਫਿਰ ਅੱਜ ਗਰਾਊਂਡ ਦੇ ਵਿੱਚ ਦੇਖਾਂਗੇ ਜਾ ਕੇ ਆਪਾਂ WORKOUT ਕੀ ਕਰਨਾ। ਅੱਜ ਆਪਾਂ ਇੱਕ ਟਾਈਮ ਹੀ WORKOUT ਕਰਾਂਗੇ। ਸਵੇਰੇ ਰਨਿੰਗ ਕਰਦੇ ਹਾਂ ਜਾਂ ਫਿਰ ਮਤਲਬ ਵੀ ਕੋਈ ਹੋਰ ਸਟਰੈਂਥ ਟ੍ਰੇਨਿੰਗ ਕਰਦੇ ਹਾਂ ਹਨਾ। ਇਹ ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ, ਕਿਉਂਕਿ ਇੱਕ ਤਾਂ ਠੰਡ ਬਹੁਤ ਜ਼ਿਆਦਾ ਹੋਈ ਪਈ ਆ ਤੇ ਗਰਾਊਂਡ ਦੇ ਵਿੱਚ ਜਾ ਕੇ ਮੂਡ ਬਣਾਵਾਂਗੇ ਵੀ ਕਰਨਾ ਕੀ ਆ। ਪਰ WORKOUT ਕਰਨਾ ਜ਼ਰੂਰ ਆ, ਬਹੁਤ ਮੌਕੇ 'ਤੇ ਦੇਖਾਂਗੇ ਕਰਨਾ ਕੀ ਆ WORKOUT, ਜਾਂ ਜਿੰਮ ਦੇ ਵਿੱਚ ਕਰਾਂਗੇ ਜੇ ਜ਼ਿਆਦਾ ਠੰਡ ਹੋਈ, ਨਹੀਂ ਤਾਂ ਫਿਰ ਜੇ ਠੰਡ ਨਾ ਹੋਈ ਤਾਂ ਬਾਹਰ ਫਿਰ ਰਨਿੰਗ ਵਗੈਰਾ ਕਰਕੇ ਅਤੇ ਉਹ ਤੋਂ ਬਾਅਦ ਆਪਾਂ ਪੁਸ਼ ਵਗੈਰਾ ਲਗਾ ਲਾਂਗੇ ਹੈ ਨਾ। ਸੋ WORKOUT ਯਾਨੀ ਕਿ ਕਰਨਾ ਜ਼ਰੂਰੀ ਆ ਅਤੇ ਅੱਜ ਆਪਾਂ ਬਸ ਸਿਰਫ ਇੱਕ ਟਾਈਮ WORKOUT ਕਰਾਂਗੇ, ਫਿਰ ਉਸ ਤੋਂ ਬਾਅਦ ਬ੍ਰੇਕਫਾਸਟ ਕਰਾਂਗੇ ਅਤੇ ਬ੍ਰੇਕਫਾਸਟ ਦੇ ਵਿੱਚ ਦੇਖਦੇ ਆ ਅੱਜ ਆਪਾਂ ਕੀ ਬਣਾਉਣਾ ਹੈ ਨਾ। ਸੋ ਵਧੀਆ ਜਿਹੀ ਚੀਜ਼ ਬਣਾਵਾਂਗੇ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰਾਂਗਾ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਹੁਣ ਤੇ ਮੈਂ ਨਾ ਹੁਣ ਰਨਿੰਗ ਲਾਉਣ ਲੱਗਾ ਵਾਂ। ਅੱਜ ਆਪਣਾ ਮੂਡ ਬਣ ਗਿਆ ਰਨਿੰਗ ਲਾਉਣ ਦਾ। ਠੰਡ ਵੈਸੇ ਠੀਕ ਆ, ਇੰਨੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਸੋਚਿਆ ਕਿਉਂ ਨਾ ਆਪਾਂ ਰਨਿੰਗ ਕਰਦੇ ਹਾਂ ਨਾ। ਤੇ ਮੈਂ ਦੇਖਦਾ 3-4 ਕਿਲੋਮੀਟਰ ਰਨਿੰਗ ਕਰਨੀ ਆ। ਜਿਹੜੇ ਟਰੈਕ ਦੇ ਵਿੱਚ ਮੈਂ ਰਨਿੰਗ ਕਰਨ ਚੱਲਿਆ ਵਾਂ, ਉਹ ਟਰੈਕ ਹੈਗਾ ਵਾ 2.5 ਕਿਲੋਮੀਟਰ ਦਾ ਵਾ ਹਨਾ, ਯਾਨੀ ਕਿ 2.5 ਕਿਲੋਮੀਟਰ ਦਾ ਵਾ। ਜੇ ਤਾਂ ਮੈਂ ਇੱਕ ਲਾਇਆ ਤਾਂ 2.5-3 ਕਿਲੋਮੀਟਰ ਰਨਿੰਗ ਬਣਨੀ ਆ, ਜੇ ਦੋ ਗੇੜੇ ਲਾਏ ਤਾਂ 5 ਕਿਲੋਮੀਟਰ ਰਨਿੰਗ ਹੋਣੀ ਆ। ਸੋ ਮੇਰੀ ਸਲਾਹ ਹੈਗੀ ਆ ਮੈਂ 3 ਕਿਲੋਮੀਟਰ ਰਨਿੰਗ ਕਰਾਂ, ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਥੋੜ੍ਹਾ ਜਿਹਾ WORKOUT ਕਰੂੰਗਾ ਜਾਂ ਫਿਰ ਹੋਰ ਜਿਹੜਾ ਵੀ ਮਤਲਬ ਵੀ WORKOUT ਕਰੂੰਗਾ ਨਾ, ਪੁਸ਼ ਵਗੈਰਾ ਲਾਊਂਗਾ। ਸੋ ਇੰਨਾ ਕੁ ਆਪਣਾ WORKOUT ਹੋਊਗਾ ਹੈ ਨਾ। ਅਤੇ ਇੱਕ ਪੇਟ ਦੀਆਂ ਢਿੱਡ ਦੀਆਂ ਐਕਸਰਸਾਈਜ਼ਾਂ ਨੇ ਉਹ ਲਾਊਂਗਾ। ਸੋ ਦੇਖਦੇ ਹਾਂ ਹੁਣ ਆਪਾਂ 3 ਕਿਲੋਮੀਟਰ ਰਨਿੰਗ ਤਾਂ ਯਾਨੀ ਕਿ ਪੱਕੀ ਲਾਉਣੀ ਹੀ ਲਾਉਣੀ ਆ। ਜੇ 5 ਕਿਲੋਮੀਟਰ ਰਨਿੰਗ ਲਾਈ ਤਾਂ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਲੱਗਿਆ ਕਰਨ ਰਨਿੰਗ ਸ਼ੁਰੂ ਜੀ। ਲੋ ਜੀ, ਅਸੀਂ ਰਨਿੰਗ ਕਰਤੀ ਆ ਸ਼ੁਰੂ। ਅਸੀਂ ਅੱਧਾ ਕੁ ਕਿਲੋਮੀਟਰ ਰਨਿੰਗ ਲਾ ਲਈ ਆ। ਠੰਡ ਬਹੁਤ ਆ ਇੱਥੇ ਗਰਾਊਂਡ ਦੇ ਵਿੱਚ ਆ, ਤੁਸੀਂ ਦੇਖ ਲਓ। ਉੱਥੇ ਪਹਿਲਾਂ ਰੋਡ ਤੇ ਠੰਡ ਨਹੀਂ ਸੀ ਲੱਗਦੀ ਪਈ ਇੰਨੀ, ਪਰ ਇੱਥੇ ਹੁਣ ਗਰਾਊਂਡ ਦੇ ਵਿੱਚ ਆਏ ਆ ਨਾ, ਇੱਥੇ ਠੰਡ ਜ਼ਿਆਦਾ ਲੱਗਦੀ ਪਈ ਆ। ਹੱਥ ਵੀ ਠਰਦੇ ਪਏ ਆ ਐਨ। ਆ ਇਹਨੇ ਤਾਂ ਲੱਕੀ ਨੇ ਤਾਂ ਗਲਵਜ਼ ਗਲੂਵਜ਼ ਪਾਏ ਹੋਏ ਆ ਚੰਗੀ ਤਰ੍ਹਾਂ, ਪਰ ਠੰਡ ਬਹੁਤ ਲੱਗਦੀ ਪਈ ਆ ਮੈਨੂੰ। ਸੋ ਹੁਣ ਆਪਾਂ ਆਪਣੀ ਰਨਿੰਗ ਕੰਪਲੀਟ ਕਰਕੇ ਫਿਰ ਮਿਲਦੇ ਹਾਂ।
ਇਹ ਨਹੀਂ ਭੱਜਣਾ, ਮੈਂ ਦੋ ਚੱਕਰ ਲਾਉਣੇ ਉਹ ਲਾਉਣੇ, ਹੌਲੀ ਲਵਾ ਦੇਣਾ ਤੈਨੂੰ।
ਸੋ ਹਾਂਜੀ, ਮੈਂ ਆਪਣੀ 3 ਕਿਲੋਮੀਟਰ ਰਨਿੰਗ ਆ ਜਿਹੜੀ ਹੈ ਨਾ, ਉਹ ਕੰਪਲੀਟ ਕਰ ਲਈ ਹੈ। 3 ਕਿਲੋਮੀਟਰ ਰਨਿੰਗ ਲਾ ਲਈ ਹੈ। ਠੰਡ ਬਹੁਤ ਜ਼ਿਆਦਾ, ਮੇਰੇ ਨਾ ਹੱਥ ਜੰਮੀ ਸੁੰਗੜ ਗਏ ਠੰਡ ਨਾਲ। ਤੇ ਹੁਣ ਮੈਂ ਨਾ ਲਾਉਂਗਾ ਇੱਥੇ ਪੁਸ਼ਅਪ ਵਗੈਰਾ ਲਾਉਂਗਾ ਨਾ ਹੁਣ, ਯਾਨੀ ਕਿ ਲੋਅਰ ਦਾ WORKOUT ਹੋ ਗਿਆ ਤੇ ਹੁਣ ਮੈਂ ਜਿਹੜਾ ਅਪਰ ਬੋਡੀ ਦਾ WORKOUT ਆ ਨਾ, ਉਹ ਕਰੂੰਗਾ ਮੈਂ। ਤੇ ਹੁਣ ਯਾਨੀ ਕਿ ਪੁਸ਼ਅਪ ਵਗੈਰਾ ਲਾਉਂਗਾ ਤੇ ਬਸ ਇੰਨਾ ਕੁ WORKOUT ਹੋਊਗਾ। 3 ਕਿਲੋਮੀਟਰ ਆਪਣੀ ਰਨਿੰਗ ਹੋ ਜਾਣੀ ਆ ਤੇ ਆ ਪੁਸ਼ਅਪ ਜਿਹੜਾ ਹਨਾ, ਇਹ ਵੀ ਆਪਾਂ 100 150 ਪੁਸ਼ਅਪ ਲਾ ਲੈਣਾ ਆਪਾਂ ਇਹ। ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਜੇ ਕੁਝ ਕਰਨਾ ਹੋਇਆ ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਰਨਿੰਗ ਲਾਉਣ ਤੋਂ ਬਾਅਦ ਜੀ ਮੈਂ ਜਿਹੜੇ ਸੀ ਆ ਪੁਸ਼ਅਪ ਲਗਾਏ ਹਨਾ, ਮੈਂ ਇਹ 30 30, 25 25, 30 30 ਦੇ ਮੇਰੇ 4-5 ਸੈੱਟ ਲਾ ਗਏ ਸੀਗੇ ਇਹਦੇ। ਮੈਂ ਪੁਸ਼ਅਪ ਲਾਏ ਸੀ। ਇਹਦੇ ਨਾਲ ਕੀ ਹੈ ਕਿ ਫੁੱਲ ਬੋਡੀ ਦਾ ਜੇ ਆਪਾਂ ਕਹਿ ਦਈਏ WORKOUT ਆ, ਇਹਦੇ ਨਾਲ ਜਾਨ ਵੀ ਪੈਂਦੀ ਹੈ ਸਰੀਰ ਦੇ ਵਿੱਚ ਤੇ weight ਵੀ ਇਹਦੇ ਨਾਲ ਜਿਹੜਾ ਘਟਦਾ ਵਾ। ਫਿਰ ਮੈਂ ਜਿੰਮ ਦੇ ਵਿੱਚ ਆ ਕੇ ਨਾ ਮੈਂ ਫਿਰ ਚੈਸਟ ਦਾ ਸੀਗਾ ਜਿਹੜਾ ਅਪਰ ਬੋਡੀ ਦਾ WORKOUT ਸੀ, ਉਹ ਕੀਤਾ ਸੀ, ਕਿਉਂਕਿ ਲੋਅਰ ਦਾ ਆਪਾਂ ਕੰਮ ਤਾਂ ਜਿਹੜਾ ਰਨਿੰਗ ਸੀ ਆਪਾਂ ਉਹ ਕਰ ਆਏ ਸੀ। ਫਿਰ ਉਸ ਤੋਂ ਬਾਅਦ ਮੈਂ ਇਹ ਜਿੰਮ ਦੇ ਵਿੱਚ ਆ ਕੇ ਮੈਂ ਸਟਰੈਂਥ ਟ੍ਰੇਨਿੰਗ ਕੀਤੀ ਹੈ ਨਾ, ਅਲੱਗ-ਅਲੱਗ ਤਰੀਕੇ ਨਾਲ। ਇਹਦੇ ਹਰ ਇੱਕ ਐਕਸਰਸਾਈਜ਼ ਦੇ ਸੀਗੇ ਜਿਹੜਾ ਮਤਲਬ ਮੈਂ 3 ਸੈੱਟ ਲਾਉਂਦਾ ਸੀਗਾ, 3 ਸੈੱਟ ਲਾ ਕੇ ਤੇ ਰੈਪੀਟੀਸ਼ਨ ਸੀ ਜਿਹੜੇ ਮੇਰੇ 10 ਤੋਂ 12 ਰੈਪੀਟੀਸ਼ਨ ਹੁੰਦੇ ਸੀਗੇ। weight ਮੈਂ ਜ਼ਿਆਦਾ ਵੀ ਨਹੀਂ ਪਾਇਆ, ਘੱਟ ਵੀ ਨਹੀਂ ਪਾਇਆ, ਬਸ ਠੀਕ ਠਾਕ ਜਿਹਾ weight ਪਾਇਆ ਜਿਹਦੇ ਨਾਲ WORKOUT ਹੋ ਜਾਏ। ਸੋ ਸਟਰੈਂਥ ਟ੍ਰੇਨਿੰਗ ਵੀ ਕਰਨੀ ਜ਼ਰੂਰੀ ਆ, ਇਹਦੇ ਨਾਲ ਕੀ ਜਾਨ ਪੈਂਦੀ ਆ ਸਾਡੇ ਸਰੀਰ 'ਚ, ਇੱਕ ਤਾਂ weight ਘਟਦਾ ਵਾ। ਸੋ ਹਾਂਜੀ ਦੋਸਤੋ, ਆਪਾਂ ਸਵੇਰ ਦਾ ਗਰਾਊਂਡ ਦੇ ਵਿੱਚ WORKOUT ਕਰਕੇ ਆਪਾਂ ਆ ਗਏ ਸੀਗੇ ਤੇ ਆ ਕੇ ਮੈਂ ਨਾ ਇੱਕ ਪ੍ਰੋਟੀਨ ਲੈ ਲਿਆ ਸੀਗਾ, ਕਿਉਂਕਿ ਪੋਸਟ WORKOUT ਦੇ ਵਿੱਚ ਪ੍ਰੋਟੀਨ ਲੈਣਾ ਬਹੁਤ ਜ਼ਰੂਰੀ ਆ WORKOUT ਕਰਨ ਤੋਂ ਬਾਅਦ। ਤੇ ਹੁਣ ਆਪਾਂ ਲੱਗੇ ਬ੍ਰੇਕਫਾਸਟ ਕਰਨ। ਠੀਕ 10 ਵੱਜ ਗਏ ਆ ਤੇ 10 ਵਜੇ ਆਪਾਂ ਬ੍ਰੇਕਫਾਸਟ ਦੇ ਵਿੱਚ ਅੱਜ ਆਪਾਂ ਨਵੀਂ ਚੀਜ਼ ਬਣਾਈ ਆ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਪੋਹੇ ਬਣਾਏ ਆ ਹਨਾ। ਇੱਕ ਕੌਲੀ ਮੈਂ ਛੋਟੀ ਪੋਹੇ ਦੀ ਬਣਾਈ ਆ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਨਾ ਵੈਜੀਟੇਬਲ ਨੇ ਜਿਹੜੇ ਬਹੁਤ ਜ਼ਿਆਦਾ ਪਾਏ ਨੇ। ਜਿਵੇਂ ਦੇਖ ਸਕਦੇ ਹੋ ਤੁਸੀਂ, ਆਹ ਪਨੀਰ ਪਾਇਆ ਵਾ, ਪਨੀਰ ਵੀ ਐਡ ਕੀਤਾ ਵਾ ਇਹਦੇ ਵਿੱਚ ਹਨਾ, ਆਹ ਮਟਰ ਵੀ ਐਡ ਕੀਤੇ ਇਹਦੇ ਵਿੱਚ, ਮੱਕੀ ਦੇ ਦਾਣੇ ਵੀ ਤੁਸੀਂ ਦੇਖ ਸਕਦੇ ਹੋ ਉਹ ਵੀ ਐਡ ਕੀਤੇ ਆ ਮੈਂ ਇਹਦੇ ਵਿੱਚ, ਸ਼ਿਮਲਾ ਮਿਰਚ ਵੀ ਐਡ ਕੀਤੀ, ਪਿਆਜ਼ ਵੀ ਐਡ ਕੀਤੇ, ਟਮਾਟਰ ਵੀ ਐਡ ਕੀਤੇ ਤੇ ਮੂੰਗਫਲੀ ਦੇ ਜਿਹੜੇ ਦਾਣੇ ਹੁੰਦੇ ਨੇ ਨਾ, ਇਹ ਵੀ ਮੈਂ ਐਡ ਕੀਤੇ ਨੇ। ਸੋ ਤੁਸੀਂ ਜਿੰਨੇ ਮਰਜ਼ੀ ਇਹਦੇ ਵਿੱਚ ਵੈਜੀਟੇਬਲ ਆ ਜਿਹੜੇ ਹਨਾ, ਜਿੰਨੇ ਤੁਸੀਂ ਜ਼ਿਆਦਾ ਇਹਦੇ ਵਿੱਚ ਵੈਜੀਟੇਬਲ ਪਾਉਂਗੇ, ਉਨੇ ਜ਼ਿਆਦਾ ਵਧੀਆ ਪੋਹੇ ਬਣਨਗੇ ਇਹ ਹਨਾ। ਤੁਸੀਂ ਪੋਹੇ ਵੀ ਤੁਸੀਂ ਬਣਾ ਸਕਦੇ ਹੋ। ਤਾਂ ਮਤਲਬ ਇਹਦੇ ਨਾਲ ਕੀ ਤੁਹਾਡਾ ਜਿਹੜਾ ਬੋਡੀ weight ਘਟੇਗਾ, ਕਿਉਂਕਿ ਇਹਦੇ ਵਿੱਚ ਬਹੁਤ ਘੱਟ ਕੈਲਰੀਜ਼ ਆ। ਤੇ ਇਹਦੇ ਵਿੱਚ ਮਤਲਬ ਵੀ ਜੇ ਆਪਾਂ ਮੰਨ ਕੇ ਚੱਲੀਏ, ਆਪਾਂ ਇਹਦੇ ਵਿੱਚ ਵੈਜੀਟੇਬਲ ਨੇ ਜਿਹੜੇ ਫਾਈਬਰ ਦਾ ਕੰਮ ਕਰਦੇ ਆ, ਆਪਾਂ ਉਹ ਇਹਦੇ ਵਿੱਚ ਜ਼ਿਆਦਾ ਪਾਇਆ ਵੈਜੀਟੇਬਲ ਹਨਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਗਲਾਸ ਆ ਜਿਹੜਾ ਮੈਂ ਬਲੈਕ ਕੌਫੀ ਦਾ ਲਿਆ ਜੀ, ਇਹ ਇੱਕ ਕੱਪ ਆਪਣਾ, ਇੱਕ ਗਲਾਸ ਹੀ ਮੰਨ ਕੇ ਚੱਲੋ, ਇੱਕ ਗਲਾਸ ਆਪਣਾ ਬਲੈਕ ਕੌਫੀ ਦਾ ਹੋ ਗਿਆ ਜੀ ਤੇ ਇਹ ਆਪਣੀ ਇੱਕ ਕੌਲੀ ਆਪਣੀ ਪੋਹੇ ਦੀ ਹੋ ਗਈ ਆ। ਸੋ ਇਹ ਆਪਣਾ ਸਵੇਰ ਦਾ ਬ੍ਰੇਕਫਾਸਟ ਹੋਏਗਾ ਜੀ। ਹੁਣ ਇਸ ਤੋਂ ਬਾਅਦ ਆਪਾਂ ਸਿੱਧਾ ਲੰਚ ਕਰਾਂਗੇ 1:30 ਵਜੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਲੰਚ ਤੋਂ ਬਾਅਦ ਜਿਹੜੀ ਅਗਲੀ ਵੀ ਕੋਈ ਹੋਊਗੀ ਅਪਡੇਟ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਜਿਹੜਾ WORKOUT ਸੀ ਆਪਾਂ ਇੱਕ ਟਾਈਮ ਹੀ ਕਰਨਾ ਸੀਗਾ ਤੇ ਉਹ ਆਪਣਾ ਸਵੇਰੇ ਵਧੀਆ WORKOUT ਹੋ ਗਿਆ ਤੇ ਹੁਣ ਆਪਾਂ ਸ਼ਾਮ ਦੀ ਕਰਨੀ ਆ ਰੈਸਟ ਤੇ ਆਪਾਂ ਸਿਰਫ DIET ਦੇ ਦੁਆਲੇ ਹੀ ਹੋਣਾ ਵਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਪੋਹੇ ਨੂੰ ਵੀ ਤੁਸੀਂ ਖਾ ਸਕਦੇ ਹੋ। ਇਹ ਹੈਲਦੀ ਤੇ ਇੱਕ ਬਹੁਤ ਵਧੀਆ ਬ੍ਰੇਕਫਾਸਟ ਹੈ ਜੀ ਇਹ। ਸੋ ਹੁਣ ਆਪਾਂ ਕਰਾਂਗੇ ਲੰਚ ਤੇ ਮਿਲਦੇ ਆਪਾਂ ਲੰਚ ਦੇ ਵਿੱਚ ਹੀ।
ਸੋ ਹਾਂਜੀ, ਆਪਾਂ ਹੁਣ ਲੱਗੇ ਹਾਂ ਕਰਨ ਲੰਚ ਤੇ ਅੱਜ ਮੈਂ ਲੰਚ ਦੇ ਵਿੱਚ ਦੇਖ ਸਕਦੇ ਹੋ ਆਪਾਂ ਇੱਕ ਪਲੇਟ ਲਈ ਹੈ ਸਲਾਦ ਦੀ ਤੇ ਸਲਾਦ ਦੇ ਵਿੱਚ ਦੇਖ ਸਕਦੇ ਹੋ ਮੈਂ ਇੱਕ ਪਿਆਜ਼ ਲਿਆ ਜੀ ਤੇ ਨਾਲ ਮੈਂ ਇੱਕ ਟਮਾਟਰ ਲਿਆ ਵਾ ਤੇ ਇੱਕ ਛੋਟੀ ਜਿਹੀ ਗਾਜਰ ਲਈ ਆ ਤੇ ਦੋ ਛੋਟੇ ਜਿਹੇ ਪੀਸ ਮੈਂ ਜਿਹੜੇ ਆ ਇਹ ਮੈਂ ਚੁਕੰਦਰ ਦੇ ਲਏ ਆ ਜੀ। ਇਹ ਤਾਂ ਆਪਣਾ ਹੋ ਗਿਆ ਸਲਾਦ ਜੀ। ਤੇ ਨਾਲ ਸਲਾਦ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਾਂ ਲਿਆ ਜੀ ਇੱਕ ਕੌਲੀ ਆਪਾਂ ਜਿਹੜੀ ਆ ਸਬਜ਼ੀ ਦੀ ਲਈ ਆ, ਆਲੂ ਮਟਰ ਦੀ ਸਬਜ਼ੀ ਹੈ ਜੀ ਇਹ। ਤੇ ਨਾਲ ਮੈਂ ਤਿੰਨ ਉਬਲੇ ਹੋਏ ਜਿਹੜੇ ਆਂਡੇ ਲਏ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ ਤੇ ਨਾਲ ਮੈਂ ਲਏ ਨੇ 30 ਗ੍ਰਾਮ ਜਿਹੜੇ ਮੈਂ ਚੌਲ ਲਏ ਨੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਲੰਚ ਹੋਏਗਾ ਜੀ। ਸੋ ਸਬਜ਼ੀ ਦੀ ਥਾਂ ਤੇ ਤੁਸੀਂ ਜਿਹੜੀ ਵੀ ਤੁਹਾਨੂੰ ਸਬਜ਼ੀ ਵਧੀਆ ਲੱਗਦੀ ਹੈ ਨਾ, ਤੁਸੀਂ ਉਹ ਸਬਜ਼ੀ ਤੁਸੀਂ ਲੈ ਸਕਦੇ ਹੋ। ਆਂਡੇ ਦੀ ਥਾਂ ਤੇ ਜੇ ਤੁਸੀਂ ਆਂਡੇ ਨਹੀਂ ਖਾਂਦੇ ਤਾਂ ਤੁਸੀਂ 100 ਗ੍ਰਾਮ 150 ਗ੍ਰਾਮ ਤੁਸੀਂ ਪਨੀਰ ਲੈ ਸਕਦੇ ਹੋ। ਚੌਲ ਦੀ ਥਾਂ ਤੇ ਜੇ ਤੁਸੀਂ ਕਹਿੰਦੇ ਵੀ ਅਸੀਂ ਰੋਟੀ ਖਾਣ ਨੂੰ ਸਾਡਾ ਦਿਲ ਕਰਦਾ ਵਾ, ਤਾਂ ਤੁਸੀਂ ਮਲਟੀਗ੍ਰੇਨ ਆਟਾ ਹੁੰਦਾ ਨਾ ਜਿਹੜਾ, ਮਲਟੀਗ੍ਰੇਨ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਜਾਂ ਤੁਸੀਂ ਮੱਕੀ ਦੀ ਰੋਟੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਬਾਜਰੇ ਦੀ ਰੋਟੀ ਵੀ ਖਾ ਸਕਦੇ ਹੋ ਨਾ। ਕਣਕ ਦੀ ਰੋਟੀ ਨਾ ਖਾਓਗੇ ਤਾਂ ਜ਼ਿਆਦਾ ਬੈਨੀਫਿਟ ਆ। ਅਗਰ ਤੁਸੀਂ ਮੱਕੀ ਦੀ ਹੋ ਗਈ ਜਾਂ ਫਿਰ ਬਾਜਰਾ ਹੋ ਗਿਆ ਜਾਂ ਫਿਰ ਮਲਟੀਗ੍ਰੇਨ ਆਟੇ ਦੀ ਰੋਟੀ ਹੈ ਜਿਹੜੀ ਤੁਸੀਂ ਇੱਕ ਤੋਂ ਦੋ ਰੋਟੀ ਤੁਸੀਂ ਚੌਲਾਂ ਦੀ ਥਾਂ ਤੇ ਉਹ ਵੀ ਲੈ ਸਕਦੇ ਹੋ। ਸੋ ਇਹ ਆਪਣਾ ਜਿਹੜਾ ਲੰਚ ਹੈ ਜੀ ਇਹ। ਤੇ ਹੁਣ 5 5:30 ਵਜੇ ਆਪਾਂ ਦੇਖਦੇ ਕੀ ਲਵਾਂਗੇ। ਸੋ ਉਹਦੇ ਵਿੱਚ ਆਪਾਂ ਹਲਕਾ ਜਿਹਾ ਕੋਈ ਫਰੂਟ ਲਵਾਂਗੇ ਤੇ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਮਿਲਦੇ ਆਪਾਂ 5 5:30 ਵਜੇ ਲਈ ਮੀਲ ਦੇ ਉੱਤੇ ਜੀ। ਸੋ ਹਾਂਜੀ, ਆਪਾਂ ਹੁਣ ਲੱਗੇ ਹਾਂ ਜੀ ਕਰਨ ਡਿਨਰ ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਕੀ ਲਿਆ ਵਾ। ਜੋ ਸਵੇਰੇ ਆਪਾਂ ਲੰਚ ਦੇ ਵਿੱਚ ਲਿਆ ਸੀ ਸੇਮ ਉਹੀ ਚੀਜ਼ ਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਪਲੇਟ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਸਿਰਫ ਮੈਂ ਖੀਰਾ, ਪਿਆਜ਼ ਤੇ ਦੋ ਛੋਟੇ ਜਿਹੇ ਪੀਸ ਚੁਕੰਦਰ ਦੇ ਐਡ ਕੀਤੇ ਆ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਹੈਗੇ ਨੇ 25 ਕੁ ਗ੍ਰਾਮ ਇਹ ਚੌਲ ਨੇ, 25 ਕੁ ਗ੍ਰਾਮ ਇਹ ਰਾਈਸ ਨੇ ਤੇ ਇੱਕ ਕੌਲੀ ਸਬਜ਼ੀ ਦੀ ਆ ਆਲੂ ਮਟਰ ਦੀ ਤੇ ਤਿੰਨ ਉਬਲੇ ਹੋਏ ਜਿਹੜੇ ਆਂਡੇ ਨੇ ਜੀ ਇਹ ਲਏ ਨੇ। ਇਹਦਾ ਯੈਲੋ ਪਾਰਟ ਜਿਹੜਾ ਮੈਂ ਕੱਢਤਾ। ਸੋ ਡਿਨਰ ਤੁਸੀਂ ਇਹ ਕਰ ਸਕਦੇ ਹੋ। ਅਗਰ ਤੁਸੀਂ ਰੋਟੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਬਾਜਰੇ ਦੀ, ਮੱਕੀ ਦੀ ਜਾਂ ਫਿਰ ਤੁਸੀਂ ਜਿਹੜਾ ਮਿਕਸ ਆਟਾ ਹੁੰਦਾ ਨਾ, ਜਿਹਨੂੰ ਮਲਟੀਗ੍ਰੇਨ ਆਟਾ ਵੀ ਕਹਿੰਦੇ ਆਪਾਂ, ਤੁਸੀਂ ਉਹ ਵੀ ਖਾ ਸਕਦੇ ਹੋ ਹਨਾ, ਚੌਲ ਨਹੀਂ ਖਾਣਾ ਚਾਹੁੰਦੇ। ਤੇ ਆਂਡੇ ਦੀ ਥਾਂ ਤੇ ਤੁਸੀਂ ਪਨੀਰ ਆ ਜਿਹੜਾ, ਤੁਸੀਂ ਪਨੀਰ ਵੀ ਐਡ ਕਰ ਸਕਦੇ ਹੋ। ਸਬਜ਼ੀ ਤੁਸੀਂ ਜਿਹੜੀ ਮਰਜ਼ੀ ਖਾ ਸਕਦੇ ਹੋ, ਜਿਹੜੀ ਵੀ ਸਬਜ਼ੀ ਤੁਹਾਨੂੰ ਵਧੀਆ ਲੱਗਦੀ ਹੈ ਤੁਸੀਂ ਉਹ ਸਬਜ਼ੀ ਤੁਸੀਂ ਆਪਣੀ ਮਨਪਸੰਦ ਦੀ ਤੁਸੀਂ ਸਬਜ਼ੀ ਆ ਉਹ ਬਣਾ ਸਕਦੇ ਹੋ ਜੀ। ਸਲਾਦ ਆ ਜਿਹੜਾ, ਸਲਾਦ ਤੁਸੀਂ ਜ਼ਰੂਰ ਐਡ ਕਰਨਾ ਹੀ ਕਰਨਾ ਵਾ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ। ਗਾਜਰ ਹੋ ਗਈ ਹਨਾ, ਬੰਦ ਗੋਭੀ ਹੋ ਗਈ, ਉਹ ਵੀ ਐਡ ਕਰ ਸਕਦੇ ਹੋ, ਖੀਰਾ ਹੋ ਗਿਆ, ਟਮਾਟਰ ਹੋ ਗਿਆ, ਜਿਵੇਂ ਵੀ ਤੁਹਾਨੂੰ ਚੀਜ਼ ਲੱਗਦੀ ਹੈ। ਕਲਰ ਵੇਰੀਏਸ਼ਨ ਹੋਣਾ ਚਾਹੀਦਾ ਵਾ ਤੁਹਾਡੇ ਸਲਾਦ ਦੇ ਵਿੱਚ। ਸੋ ਇਹ ਆਪਣਾ ਜਿਹੜਾ ਡਿਨਰ ਹੋਏਗਾ ਜੀ। ਤੇ ਰਾਤ ਨੂੰ ਸੌਣ ਲੱਗੇ ਤੁਸੀਂ ਇੱਕ ਕੱਪ ਤੁਸੀਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਇੱਕ ਬਲੈਕ ਕੌਫੀ ਨਾ ਲਿਓ, ਕਿਉਂਕਿ ਬਲੈਕ ਕੌਫੀ ਨਾਲ ਇਹ ਹੋ ਜਾਂਦਾ ਜੇ ਤੁਸੀਂ ਬਲੈਕ ਕੌਫੀ ਪੀ ਲਓਗੇ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਹੈਗੀ। ਸੋ ਇਸ ਕਰਕੇ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਹੀ ਲਿਓ ਜੀ। ਸੋ ਇਹ ਆਪਣਾ ਜਿਹੜਾ ਡਿਨਰ ਆ ਜੀ ਤੇ ਆਪਣਾ ਬਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਕਿ ਤੁਹਾਨੂੰ ਮੇਰਾ ਇਹ ਬਲੌਗ ਜ਼ਰੂਰ ਵਧੀਆ ਲੱਗਿਆ ਹੋਵੇਗਾ ਤੇ ਜੋ ਵੀ ਮੈਂ ਡਾਈਟ ਫੋਲੋ ਕਰ ਰਿਹਾ ਵਾਂ ਤੁਸੀਂ ਵੀ ਉਹਨੂੰ ਫੋਲੋ ਕਰੋ ਤੇ ਜੋ ਮੈਂ WORKOUT ਕਰਦਾ ਪਿਆ ਵਾਂ ਉਹੀ WORKOUT ਤੁਸੀਂ ਫੋਲੋ ਕਰੋ ਜੀ ਤੇ ਉਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਦੇਖਿਓ ਕਿੰਨੀ ਛੇਤੀ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।